preetkaur bhuller ਦੇ ਚੈਨਲ ਤੇ। ਆ ਜਾਓ, ਪਲੇਟਾਂ ਲੱਗਣੀਆਂ ਹੋ ਗਈਆਂ ਚਾਲੂ। ਆ ਇੱਧਰ ਭਈਆ ਪਲੇਟਾਂ ਲੈ ਰਹੇ ਨੇ। ਆ ਜਾਓ, ਤੁਹਾਨੂੰ ਵੀ ਦਿਖਾਈਏ। ਹਨੇਰਾ ਬੜਾ ਹੋ ਗਿਆ
ਓਹੋ, ਕਿੰਨੀ ਗਰਮੀ ਆ, ਕਿੰਨੀ ਗਰਮੀ ਆ ਅੰਦਰ।
ਹੈ। ਵਾਓ, ਆ ਦੇਖੋ ਜੀ,
ਮੈਂ ਲੰਘਣਾ ਵਾ।
ਆ ਗਈ ਪਲੇਟ, ਆ ਗਈ ਪਲੇਟ। ਚੈਨਲ ਚ ਆ ਰਹੇ ਭਈਆ ਜੀ, ਦਿਖਾਓ ਭਈਆ ਜੀ ਨੂੰ। ਇੱਧਰ ਦਿਖਾਓ, ਇੱਧਰ। भैया काम बहुत अच्छा करते हैं।
ਬੱਤੀ ਚਲੇ ਗਈ।
ओ बत्ती चल गई।
ਸਾਈਡ ਹੋ, ਉਹਨਾਂ ਲੰਘਣਾ ਵਾ, ਲੰਘੋ।
ਚਲਿਓ। ਲੱਗਣਾ ਅਜੇ ਨਹੀਂ ਲੱਗਣਾ, ਅਜੇ ਨਹੀਂ ਲੱਗਣਾ।
वीडियो जाएगा तुम्हारे गांव में।
ਵਿੱਚੋਂ
मैं तो तेरा वीडियो तेरे गांव में देखेंगे लोग।
कौन सा कौन सा जिला है भैया आपका?
बिहार।
क्या पूर्णिया?
बिहार, पूर्णिया जिला। हाँ जी, पूर्णिया जिला।
बिहार से बहुत लोग जुड़ते हैं हमारे साथ लाइव में। बहुत अच्छा काम है भाई का, बहुत बढ़िया।
हम्म।
आज ये वाला कंप्लीट हो जाएगा।
बाहर
और आ जाएगा लास्ट।
ਦੋ ਲਾਈਨਾਂ ਰਹਿ ਗਈਆਂ ਬਸ, ਦੋ ਲਾਈਨਾਂ ਇੱਕ
हैं? ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਲਰ ਕਿੱਦਾਂ ਦਾ ਲੱਗਾ।
रात लगेगी नहीं ते रात को लगेगी।
ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ।
सारी रात लगेगा तो लगा लेंगे।
सारी रात लगेंगे तो फिर तो लगे जाऊंगा।
ਹੈਂ, ਪਲੇਟ ਨਾ
सुबह आपे ठेकेदार लगेगा।
ਸਾਈਡ ਹੋ, ਕੁਛ ਲੰਘ ਲੈਂਦੇ।
ਧਿਆਨ ਨਾਲ ਪੁੱਤਰ। ਲਾਈਟ ਚਲ ਗਈ ਹੈ, ਬਾਰਿਸ਼ ਬਾਹਰ ਹੋਣ ਵਾਲੀ। ਬਾਹਰ ਦਾ ਮਾਹੌਲ ਚਾਲ ਬਹੁਤ ਖਰਾਬ ਹੋ ਗਿਆ ਭਈਆ।
हाँ।
ਬਹੁਤ ਅੱਛਾ ਹੈ।
ਮਾਹੌਲ ਚਾਲ ਤਾਂ ਬਹੁਤ ਖਰਾਬ ਹੋ ਗਿਆ ਬਾਹਰ, ਬਾਰਿਸ਼ ਆने लगी।
बारिश वाली
बारिश होने लगी।
बदल हो गई।
या या ਆਜੋ, ਬਾਹਰ का ਮਾਹੌਲ ਚਾਲ ਦਿਖਾਤੇ ਤਾਂ।
ਹਵਾ ਚੱਲ ਰਹੀ ਹੈ ਠੰਡੀ ਠੰਡੀ,
ਓਹੋ, ਠੰਡੀ ਹਵਾ ਚੱਲ ਰਹੀ, ਬਹੁਤ ਭਾਰੀ ਮੀਂਹ ਹਨੇਰੀ ਆਉਣ ਵਾਲਾ।
ਠੰਡੀ ਠੰਡੀ ਹਵਾ ਚੱਲ ਰਹੀ ਹੈ।
ਕਾਲੀਆਂ ਘਟਾਂ ਛਾ ਗਈਆਂ ਜੇ।
ਰਾਤ ਹੋ ਗਈ।
अब बोर्ड ਜਾ ਅੰਦਰ ਕਰੋ, ਬੋਰਡ ਅੰਦਰ ਕਰੋ ਫੜ ਕੇ।
ਹੈਂ, ਕਿਹੜਾ?
ਆ ਉਧਰੋਂ ਲੱਥੀ ਤਾਰ ਨਾ ਮਗਰੋਂ ਇਹਨੂੰ ਵਲੇਟ ਤੇ ਮੰਜੇ ਮੁੰਜੇ ਕਰੋ ਆ ਤੇ ਪਾਸੇ ਭੇਜਣੇ ਜੇ।
ਹੂੰ ਤੇ ਇਨਵਰਟਰ ਤੇ ਪੱਖਾ ਕਰ ਦੋ ਬੰਦ, ਇਨਵਰਟਰ ਤੇ ਇੱਕ ਬਲਬ ਵੀ ਨਹੀਂ ਚੱਲਣਾ।
ਪੱਖਾ ਦੂਜਾ ਖਲੋਤਾ ਨਹੀਂ ਜਾਂਦਿਆ ਵਾ ਉਤਰਾ ਪੱਖਾ ਬੰਦ ਕਰ ਦੋ।
ਕਿੰਨਾ ਵਧੀਆ ਲੱਗਦਾ ਏ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਪਹਿਲਾਂ ਆਪਾਂ ਪਵਾਉਣ ਲੱਗੇ ਸੀ ਫਰਸ਼, ਉਹ ਬੱਦਲ ਗਰਜਣ ਲੱਗ ਪਏ, ਉਹ ਕਾਲੀਆਂ ਘਟਾਂ ਚੜ ਗਈਆਂ। ਨਹੀਂ ਨਹੀਂ, ਲਾਈਟ नहीं है इन्वर्टर पर,
ਇਨਵਰਟਰ ਤੇ।
लाइट नहीं है भैया। इधर माल पड़ा। प्लेट कटनी क्या? प्लेट कटनी क्या? करनी क्या?
हाँ।
लाइट नहीं है, इन्वर्टर तो चलेगा नहीं।
हम्म।
ਇਹ ਰੌਲਾ ਪਾ। इधर पंजाब में कितना चिर हुआ भैया आए को?
हाँ।
पंजाब में कितना चिर हो गया?
छह सात साल हो गए।
अच्छा, इधर ही रहे।
अठारह अठारह।
आपको तो पंजाबी भी आ गई होगी।
हाँ जी।
पंजाबी समझ लग जाती सारी।
हाँ।
ਵਧੀਆ। ਬਾਹਰ ਬਹੁਤ ਕਾਲੀ ਘਟਾ ਚੜ ਗਈ ਜੀ। ਹਾਂਜੀ, ਤੇ ਇਹ ਸੀ ਆਪਣਾ ਬਲੌਕ ਅੱਜ ਦਾ, ਜਿਹੜਾ ਸੀ ਲੱਗ ਰਹੀਆਂ ਪਲੇਟਾਂ। ਜਿੱਦਣ ਪ੍ਰੋਪਰ ਤਿਆਰ ਹੋ ਜਾਏਗਾ ਸਾਰਾ, ਫਿਰ ਤੁਹਾਨੂੰ ਸਾਰਾ ਦਿਖਾਵਾਂਗੇ ਜੀ।
ਥੋੜੇ ਇਕੱਠੇ ਕਰ ਇਕੱਠੇ ਕਰ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਬਲੌਕ ਕਿੱਦਾਂ ਦਾ ਲੱਗਦਾ ਜੀ, ਪੇਂਡੂਆਂ ਦਾ ਬਲੌਕ। ਇੱਧਰ ਵੇਖੋ ਜੀ, ਕਾਲੀਆਂ ਘਟਾਂ ਚੜੀਆਂ ਹੋਈਆਂ, ਕਾਲੀਆਂ ਇੱਟਾਂ, ਕਾਲੇ ਰੋਡ। ਮੀਂਹ ਮੰਗੀਏ ਫਿਰ ਕੇ ਰਹਿਣ ਦੀਏ? ਹੈਲੋ, ਮੈਂ ਕਿਹਾ ਮੀਂਹ ਮੰਗੀਏ ਕਿ ਰਹਿਣ ਦੀਏ? ਮੰਗਣਾ ਵਾ?
ਨਹੀਂ।
ਨਹੀਂ ਮੰਗਣਾ। ਹਾਏ ਨਹੀਂ, ਕਾਲੀਆਂ ਇੱਟਾਂ, ਕਾਲੇ ਰੋਡ, ਮੀਂਹ ਨਾ ਆਵੇ।
ਜੋਰ ਜੋਰ।
ਮੀਂਹ ਨਹੀਂ ਆਉਣਾ। ਖੁਸ਼ ਕੀ ਆਨਾ, ਮੀਂਹ ਆ ਜਾਏ।
ਕਾਲੀਆਂ ਇੱਟਾਂ, ਕਾਲੇ ਲੋੜ, ਮੀਂਹ ਬਰਸਾ ਦੇ ਜੋਰ ਜੋਰ।
ਲੈ ਹਾਂਜੀ, ਠੇਲਾ ਸਾਹਿਬ, ਤੁਸੀਂ ਕਹਿੰਦੇ?
ਨਾ ਨਾ, ਮੀਂਹ ਨਾ ਆਵੇ, ਅੱਗੇ ਪੈਲੀਆਂ ਨੀ ਪੱਥਰਾਂ ਤੂੜੀਆਂ ਬੰਨ ਕੇ।
ਨਾ ਨਾ, ਅੱਛਾ, ਨਹੀਂ ਨਹੀਂ, ਅੰਦਰ ਮੀਂਹ ਨਾ ਆਵੇ।
ਖਤਮ। ਮੰਮੀ।
ਮੀਂਹ ਨਹੀਂ ਲਾਊਟ ਨਹੀਂ ਹੈਗਾ ਮੀਂਹ ਅਜੇ।
ਮੰਜਾ।
ਪਾਣੀ ਖਲੋ ਜਾਂਦਾ ਜੀ ਸਾਡੇ ਇੱਧਰ, ਜਦੋਂ ਮੀਂਹ ਆ ਜਾਂਦਾ ਪਾਣੀ ਬਹੁਤ ਜ਼ਿਆਦਾ ਖਲੋ ਜਾਂਦਾ ਜੀ। ਉਹ ਏਸੀ ਉੱਪਰ ਲੱਗਾ ਏ, ਡੰਗਰਾਂ ਨੂੰ ਏਸੀ ਲਾਇਆ ਹੋਇਆ ਤੇ ਆਪਾਂ ਉੱਦਾਂ ਪਈਦਾ। ਮੰਜੇ ਕਰੀਏ ਅੰਦਰ, ਚਲੋ ਫਿਰ। ਹਾਂਜੀ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਕੱਲ ਨੂੰ ਫੇਰ ਨਵਾਂ ਐਡਿਟ ਕਰਾਂਗੇ ਤੁਹਾਡੇ ਲਈ। ਓਕੇ, ਬਾਏ, ਟਾਟਾ, ਸਤਿ ਸ੍ਰੀ ਅਕਾਲ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਬਲੌਗ ਕਿੱਦਾਂ ਦਾ ਲੱਗਦਾ ਹੈ ਜੀ।